ਨਸ਼ਿਆਂ ਵਿਰੁੱਧ ਯੁੱਧ ਲਗਾਤਾਰ ਜਾਰੀ ਹੈ। ਸਭ ਦੇ ਵਿਚਾਲੇ ਇੱਕ ਚੰਗੀ ਖਬਰ ਸਾਹਮਣੇ ਆਈ ਹੈ nawanshahr ਦੇ ਪਿੰਡ langroya ਤੋਂ। ਕਿਸੇ ਸਮੇਂ ਇਹ ਪਿੰਡ ਨਸ਼ਿਆਂ ਦੇ ਕੇਂਦਰ ਵਜੋਂ ਜਾਣਿਆ ਜਾਂਦਾ ਸੀ ਤੇ ਹੁਣ ਇਸ ਪਿੰਡ ਨੂੰ ਨਸ਼ਾ ਮੁਕਤ ਪਿੰਡ ਹੋਣ ਦਾ ਮਾਣ ਹਾਸਲ ਹੋਇਆ ਹੈ। ਪਿੰਡ ਦੇ ਹਾਲਾਤ ਇਸ ਕਦਰ ਸਨ ਕਿ ਕੋਈ ਆਪਣੀ ਧੀ ਇਸ ਪਿੰਡ 'ਚ ਵਿਆਹੁੰਦਾ ਤੱਕ ਨਹੀਂ ਸੀ।
ਪੰਜਾਬ ਦੇ ਵਿੱਚ ਨਸ਼ਾ ਇੱਕ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ। ਸਰਕਾਰ ਦਾਅਵਾ ਕਰ ਰਹੀ ਹੈ ਕਿ ਪੰਜਾਬ 'ਚ 31 ਮਈ ਤੱਕ ਨਸ਼ਾ ਖਤਮ ਕਰ ਦਿਆਂਗੇ। ਅੱਜ ਨਵਾਂ ਸ਼ਹਿਰ ਦੇ ਉਸ ਪਿੰਡ 'ਚ ਅਸੀਂ ਜਾਵਾਂਗੇ ਜਿੱਥੇ ਨਸ਼ੇ ਦੀ ਵਜ੍ਹਾ ਕਰਕੇ ਲੋਕਾਂ ਦੇ ਵਿਆਹ ਹੋਣੇ ਬੰਦ ਹੋ ਗਏ ਸੀ। ਪਿੰਡ ਦੇ ਸਰਪੰਚ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਤੁਹਾਡਾ ਪਿੰਡ ਬਦਨਾਮ ਬੜਾ ਨਸ਼ੇ ਕਰਕੇ। ਸਭ ਤੋਂ ਜ਼ਿਆਦਾ ਨਸ਼ਾ ਇੱਥੇ ਕਿਉਂ ਵਿਕਦਾ ਹੈ? ਕੀ ਇੱਥੇ ਬੀਬੀਆਂ ਵੀ ਨਸ਼ਾ ਵੇਚੀ ਜਾਂਦੀਆਂ ਸੀਗੀਆਂ ਜਾਂ ਕਿਵੇਂ ਇੱਥੇ ਨਸ਼ਾ ਕਿਵੇਂ ਵਿਕਣਾ ਸ਼ੁਰੂ ਹੋਇਆ ਔਰ ਕਿਉਂ ਪਿੰਡ ਇੰਨਾ ਬਦਨਾਮ ਹੋ ਗਿਆ?
ਦੇਖੋ ਸਰ, ਮੈਂ ਗੁਰਦੇਵ ਸਿੰਘ ਸਰਪੰਚ langroya, ਮੈਂ ਸਰਕਾਰੀ ਮੁਲਾਜ਼ਮ ਐਸਡੀਓ ਰਿਟਾਇਰ ਹੋਇਆ। ਮੈਂ 30 ਸਾਲ ਤਕਰੀਬਨ 35 ਸਾਲ ਬਾਅਦ ਹੀ ਨੌਕਰੀ ਕੀਤੀ ਆ। ਜਦੋਂ ਮੈਂ 15 ਚ ਰਿਟਾਇਰ ਹੋ ਕੇ ਆਇਆ, ਨਸ਼ਾ ਤਾਂ ਮੇਰਾ 60 ਤੋਂ 70 ਸਾਲ ਹੋ ਗਏ ਜਿਹੜਾ ਅਸੀਂ ਦੇਖਦੇ ਹਾਂ। ਸਭ ਤੋਂ ਪਹਿਲਾਂ ਨਸ਼ਾ ਜਿਹੜਾ ਭੁੱਕੀ ਹੁੰਦਾ ਸੀ, ਭੁੱਕੀ ਤੋਂ ਬਾਅਦ ਮਤਲਬ ਹਰ ਇੱਕ ਨਸ਼ਾ ਇੱਥੇ ਵਿਕਣਾ ਸ਼ੁਰੂ ਹੋ ਗਿਆ। ਮਤਲਬ ਉਹਦੇ ਵਿੱਚ ਇਕੱਲੇ ਜੈਂਟਸ ਨਹੀਂ ਨਸ਼ਾ ਵੇਚਦੇ ਸੀਗੇ, ਲੇਡੀਜ਼ ਵੀ। ਅੱਜ ਦੀ ਤਰੀਕ 'ਚ ਇੱਕ ਕਮਿਊਨਿਟੀ ਵੱਖਰੀ ਆ ਜਿਹਨੂੰ ਆਪਾਂ, ਚਲੋ ਮੈਂ ਕੈਮਰੇ ਤੇ ਨਾਂ ਨਹੀਂ ਲੈਣਾ ਹੈ, ਉਹ ਕਮਿਊਨਿਟੀ ਮਤਲਬ ਇਤਨੀ ਬਦਨਾਮ ਸੀਗੀ ਕਿ ਉਹਨਾਂ ਨੇ ਨਸ਼ਾ ਵੇਚਣੋਂ ਹਟੇ ਨਹੀਂ। ਅਸੀਂ ਅਗਰ ਉਹਨਾਂ ਨੂੰ ਕਹਿੰਦੇ ਸੀ ਭਾਈ ਇਹ ਮਾੜੀ ਗੱਲ ਹੈ ਛੱਡ ਦਿਓ, ਲੇਕਿਨ ਉਹ ਕਹਿੰਦੇ ਅਸੀਂ ਕਰੀਏ ਕੀ, ਮੈਂ ਹੋਰ ਬਹੁਤ ਕੰਮ ਹੈ। ਅਸੀਂ ਹੁਣ ਉਹਨਾਂ ਨੂੰ ਸਮਝਾ ਬੁਝਾ ਕੇ ਕੁਝ ਨਰੇਗਾ ਵਿੱਚ ਲਾਇਆ, ਕਿਸੇ ਬੱਚਿਆਂ ਨੂੰ ਖੇਡਾਂ ਵਿੱਚ ਲਾਇਆ। ਹੁਣ ਅੱਜ ਤੁਹਾਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਬੱਚੇ, ਸਾਡੀਆਂ 3-4 ਫੁੱਟਬਾਲ ਦੀਆਂ ਟੀਮਾਂ, ਉਹਨਾਂ ਵਿੱਚ 50% ਬੱਚੇ ਉਹਨਾਂ ਦੇ ਖੇਡ ਰਹੇ ਆ। ਮਤਲਬ ਬਹੁਤ ਕੋਸ਼ਿਸ਼ ਕੀਤੀ ਹੈ ਇਹਨੂੰ ਆਪਾਂ ਇਸ ਕੋਹੜ ਤੋਂ ਖਤਮ ਕਰਨ ਲਈ।
ਕਿ ਮੈਂ ਆਪਣਾ ਤੁਹਾਨੂੰ ਦੱਸਦਾ ਕਿ ਮੇਰੇ ਪਹਿਲੇ ਵਾਈਫ ਦੀ ਕਿਤੇ ਰੋਡ ਐਕਸੀਡੈਂਟ 'ਚ ਡੈਥ ਹੋ ਗਈ। ਸੈਕੰਡ ਮੈਰਿਜ ਮੈਂ ਕਰਵਾਉਣੀ ਸੀ, ਯੰਗ ਸੀ, ਤੇ ਜਦੋਂ ਮੇਰੀ ਸੈਕੰਡ ਮੈਰਿਜ ਦੀ ਗੱਲ ਕਿਤੇ ਵੀ ਚੱਲਦੀ ਸੀਗੀ ਤੇ ਉਹ ਇਹੀ ਹੁੰਦਾ ਸੀ, ਲੰਗੜੋਏ ਉਹ ਛੱਡੋ ਯਾਰ, ਉੱਥੇ ਤੇ ਬਹੁਤ ਨਸ਼ਾ ਆਇਆ, ਉੱਥੇ ਦੇਖ ਲਿਓ ਪਹਿਲਾਂ ਕਿਤੇ ਮੁੰਡਾ ਵੀ ਨਸ਼ੇ ਵਾਲਾ ਹੀ ਨਾ ਹੋਵੇ। ਫਿਰ ਵੀ ਜਦੋਂ ਮੇਰੀ ਗੱਲ ਚੱਲੀ, ਮੇਰੇ ਫਾਦਰ ਇਨ ਲਾਅ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਨਹੀਂ, ਅਸੀਂ ਇੱਥੇ ਕੁੜੀ ਨਹੀਂ ਵਿਆਹਣੀ, ਕਿਤੇ ਹੋਰ ਦੇਖ ਲਓ। ਭਾਵੇਂ ਕਿ ਮੈਂ ਬਿਜਲੀ ਬੋਰਡ ਦਾ ਜੇਈ ਸੀਗਾ, ਮੈਂ ਗਵਰਨਮੈਂਟ ਇੰਪਲਾਈ ਸੀਗਾ, ਵਧੀਆ ਜੌਬ ਸੀ ਮੇਰੇ ਕੋਲ, ਘਰੋਂ ਵੈਲ ਸੈਟਲ ਸੀ, ਫਿਰ ਵੀ ਮੈਨੂੰ ਇਸ ਗੱਲ ਤੇ ਚਰਚਾ ਗੱਲ ਬਹੁਤ ਗੱਲਾਂ ਸੁਣਨੀਆਂ ਪਈਆਂ ਕਿ ਦੇਖੋ ਇਹਦਾ ਪਤਾ ਕਰੋ। ਫਿਰ ਮੇਰੇ ਵਿਆਹ ਦੇ ਵਿੱਚ ਮੇਰੇ ਵਿਚੋਲੇ ਵੀ ਪਿੰਡ langroya ਤੋਂ ਹੀ ਸੀਗੇ। ਉਹਨਾਂ ਨੇ ਬੜੀ ਮਤਲਬ ਕਾਫੀ ਉਹਨਾਂ ਨੂੰ ਸਮਝਾ ਬੁਝਾ ਕੇ ਮੇਰੇ ਫਾਦਰ ਇਨ ਲਾਅ ਨੂੰ ਉਹਨਾਂ ਨੂੰ ਸਮਝਾਇਆ ਕਿ ਨਹੀਂ, ਭਾਵੇਂ ਪਿੰਡ ਵੇਚਦਾ ਪਰ ਮੁੰਡਾ ਠੀਕ ਹੈ, ਜੌਬ ਕਰਦਾ, ਇਹ ਨਸ਼ੇ ਦਾ ਕੋਈ ਇਹਨੂੰ ਇਦਾਂ ਦਾ ਨਹੀਂ। ਬੜੀ ਮੁਸ਼ਕਲ ਨਾਲ ਜਾਣੀ ਕਿ ਮੈਨੂੰ ਨੀਵਾਂ ਹੋ ਕੇ ਵਿਆਹ ਕਰਾਉਣਾ ਪਿਆ। ਇਹ ਪਿੰਡ ਦੀ ਹਾਲਾਤ ਸੀ 60-70 ਸਾਲ ਤੋਂ, ਸਾਡੀ ਸੁਰਤ ਤੋਂ ਪਹਿਲਾਂ ਦਾ ਉੱਥੇ ਭੁੱਕੀ ਵਿਕਦੀ ਸੀ, ਫਿਰ ਭੁੱਕੀ ਤੋਂ ਬਾਅਦ ਫੀਮ ਆ ਗਈ, ਹੀਰੋਇਨ ਆ ਗਈ, ਅੱਜ ਕੱਲ੍ਹ ਚਿੱਟਾ ਪੂਰੇ ਜ਼ੋਰਾਂ ਤੇ ਸੀ।
ਸੋ ਮੈਂ ਤਾਂ ਇਸ ਗੱਲ ਨੂੰ ਇਹ ਕਹਾਂਗਾ ਕਿ ਸਰਕਾਰ ਦੀ ਬੜੀ ਪਹਿਲ ਕਦਮੀ ਆ ਜਿਹੜਾ ਆਹ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਕਰਕੇ ਸਾਡੇ langroya 'ਚ ਜਿਹੜੀ ਸ਼ਾਂਤੀ ਲਿਆਂਦੀ ਆ। ਇੰਨੇ ਮੋਟਰਸਾਈਕਲ ਘੁੰਮਦੇ ਹੁੰਦੇ ਸੀ, ਬਾਹਰਲੇ ਮੁੰਡੇ ਜਿਹੜੇ ਨਸ਼ਾ ਲੈਣ ਆਉਂਦੇ ਹੁੰਦੇ ਸੀ, ਇੱਕ ਤੇ ਉਹ ਹੁੰਦੇ ਨਸ਼ੇ ਦੇ ਵਿੱਚ ਹੁੰਦੇ ਸੀ, ਇੱਕ ਯੰਗਸਟਰ ਹੁੰਦੇ ਸੀ। ਪਿੰਡ ਦੀਆਂ ਲੜਕੀਆਂ ਨੇ ਬਾਹਰ ਨਿਕਲਣਾ ਬੜਾ ਝਿਜਕਣਾ ਕਿ ਬਾਹਰਲੇ ਮੁੰਡੇ ਹੁੰਦੇ ਸੀ, ਤੋ ਇਸ ਕਰਕੇ ਬੜੀ ਸਟਰਗਲ ਕੀਤੀ ਆ। ਹੁਣ ਵੀ ਅਸੀਂ ਇਹ ਗੱਲ ਕਰ ਰਹੇ ਆ ਕਿ ਹੁਣ ਮੈਂ ਅੱਜ ਕੱਲ੍ਹ ਜਿਹੜਾ ਸਪੋਰਟਸ ਕਲੱਬ ਦਾ ਸੈਕਟਰੀ ਆ, ਅਸੀਂ ਸਪੋਰਟਸ ਕਲੱਬ langroya 'ਚ ਚਲਾ ਰਹੇ ਆ ਬਹੁਤ ਵੱਡੀ ਪੱਧਰ ਤੇ। ਲਗਭਗ 60 ਕੁ ਖਿਡਾਰੀ ਜਿਹੜੇ ਸਾਡੇ ਕੋਲ ਇਸ ਵੇਲੇ ਖੇਲ ਰਹੇ ਆ, 60 ਖਿਡਾਰੀਆਂ ਦੇ ਵਿੱਚੋਂ 35-40 ਖਿਡਾਰੀ ਉਹ ਨਸ਼ਾ ਵੇਚਣ ਵਾਲਿਆਂ ਦੇ ਪਰਿਵਾਰਾਂ ਦੇ ਵਿੱਚੋਂ ਆ ਜਿਹੜੇ ਸਾਡੇ ਨਾਲ ਖੇਡਦੇ ਆ।
ਤੁਸੀਂ ਨਸ਼ਾ ਕੀਤਾ?
ਨਹੀਂ ਜੀ, ਮੈਂ ਨਹੀਂ ਕੀਤਾ।
ਤੁਸੀਂ ਨਸ਼ਾ ਨਹੀਂ ਕੀਤਾ।
ਨਹੀਂ ਜੀ ਕੀਤਾ।
ਤੁਸੀਂ ਇਹ ਚੰਗਲ ਤੋਂ ਕਿਵੇਂ ਬਚੇ?
ਬਸ ਅਸੀਂ ਆਪਣੇ ਮੇਰੇ ਪੇਰੈਂਟਸ ਸੀਗੇ, ਉਹ ਵੀ ਨਸ਼ਾ ਨਹੀਂ ਸੀ ਕਰਦੇ, ਸਮਝਾ ਬੁਝਾ ਕੇ ਸਾਨੂੰ ਸਮਝਾਈ ਗਏ ਆ।
ਪਿੰਡ ਦੀ ਆਬਾਦੀ ਕਿੰਨੀ ਕੁ ਸੀ, ਕਿੰਨਾ ਕੁ ਨਸ਼ੇ 'ਚ ਸੀਗੀ?
ਬਹੁਤ ਆਬਾਦੀ ਸੀਗੀ ਜੀ ਨਸ਼ੇ ਵਿੱਚ। ਇੱਕ ਕਮਿਊਨਿਟੀ ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ, ਬੀਬੀਆਂ ਵੀ ਵੇਚਦੇ।
ਕੁੜੀਆਂ ਵੀ, ਬੀਬੀਆਂ ਵੀ ਨਸ਼ਾ ਵੇਚਦੀਆਂ ਸੀਗੀਆਂ, ਖਾਂਦੀਆਂ ਨਹੀਂ।
ਦੇਖੋ ਆ ਮੇਰੇ ਕੋਲ ਯੂਨੀਵਰਸਿਟੀ ਦਾ ਖਿਡਾਰੀ ਖੜਾ ਉਸ ਨਸ਼ਾ ਵੇਚਣ ਵਾਲੀ ਕਮਿਊਨਿਟੀ ਦੇ ਵਿੱਚੋਂ। ਇਹਨੂੰ ਅਸੀਂ ਆਪਣੇ ਨਾਲ ਲਿਆਂਦਾ, ਇਹਨੂੰ ਮੋਲਡ ਕੀਤਾ। ਇਹ ਮੁੰਡਾ ਇੰਨਾ ਬੀਬਾ, ਕੋਈ ਨਸ਼ਾ ਨਹੀਂ ਕਰਦਾ। ਇਹਦੇ ਪਰਿਵਾਰਾਂ ਦੇ ਵਿੱਚ ਭਾਵੇਂ ਨਸ਼ੇ ਵੇਚਦੇ ਸੀ,
ਕਿਵੇਂ ਨਸ਼ਾ ਚੱਲਦਾ? ਕਿ ਤੁਹਾਡੇ ਪਰਿਵਾਰ ਚੋਂ ਨਸ਼ਾ ਵੇਚਦੇ ਸੀ?
ਹਾਂਜੀ, ਆਂਢ ਗੁਆਂਢ ਜਿੱਥੇ ਚੱਲਦਾ ਸੀ ਜੀ ਸਾਰੇ ਜੀ।
ਆਂਢ ਗੁਆਂਢ ਇਹਨਾਂ ਦੇ ਪਰਿਵਾਰਾਂ ਚੋਂ।
ਹਾਂਜੀ, ਤੇ ਹੁਣ
ਕਿਉਂ ਨਸ਼ਾ ਵੇਚਦੇ ਸੀ ਜਾਂ ਕਿਵੇਂ ਸੀ? ਤੁਸੀਂ ਵੀ ਵੇਚਦੇ ਸੀ ਨਸ਼ਾ?
ਨਹੀਂ।
ਨਹੀਂ ਜੀ, ਆਪਾਂ ਨਹੀਂ ਵੇਚਦੇ ਸੀਗੇ ਜੀ। ਮੇਰਾ ਬ੍ਰਦਰ ਵੱਡਾ ਬਾਹਰ ਹੈ ਜੀ ਤੇ ਆਪਾਂ ਠੀਕ ਹੈ ਜੀ।
ਹਾਂ।
ਫਿਰ ਵੀ ਹੁਣ ਸਪੋਰਟਸ ਖੇਡਦੇ ਹਾਂ ਜੀ, ਫੁੱਟਬਾਲ ਜੀ।
ਤੇ ਤੁਸੀਂ ਕਿਹੜੇ ਲੈਵਲ ਤੇ ਖੇਲੇ ਆ ਉਹ ਦੱਸੋ।
ਆਲ ਇੰਡੀਆ ਯੂਨੀਵਰਸਿਟੀ ਖੇਡੀ ਜੀ ਦੋ ਵਾਰ।
ਪਿੰਡ 'ਚ ਹੁਣ ਸੁਧਾਰ ਹੋਇਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ ਹੁਣ।
ਬਾਪੂ ਜੀ, ਕਿੰਨਾ ਕੁ ਨਸ਼ਾ ਇੱਥੇ ਵਿਕਦਾ ਸੀ ਔਰ ਕਿੰਨਾ ਕੁ ਹੁਣ ਘਟਿਆ?
ਹੁਣ ਤਾਂ ਅੱਗੇ ਨੂੰ ਹੈ ਨਹੀਂ ਜੀ। ਅੱਗੇ ਤਾਂ ਬਹੁਤ ਸੜਕਾਂ 'ਤੇ ਇੱਥੇ ਖੜ੍ਹਦੇ ਸੀ, ਹੁਣ ਅੱਗੇ ਵਾਲੀ ਗੱਲ ਹੈ ਨਹੀਂ। ਕਿਉਂ ਉੱਥੇ ਖੜ੍ਹ ਗਏ, ਉੱਥੇ ਖੜ੍ਹ ਗਏ, ਹੁਣ ਇਹੋ ਜਿਹੀ ਗੱਲ ਹੈ ਨਹੀਂ।
ਕਿੰਨੇ ਕੁ ਘਰ ਨਸ਼ੇ ਦੀ ਵਜ੍ਹਾ ਕਰਕੇ ਇੱਥੇ ਬਰਬਾਦ ਹੋਏ?
ਬਹੁਤ ਪੁੱਤ, ਬਹੁਤ ਦੁਨੀਆ ਬਰਬਾਦ ਹੋ ਗਈ। ਕਿਉਂ ਮਾਵਾਂ ਪਾਲਦੀਆਂ ਪੁੱਤਾਂ ਨੂੰ ਬਈ ਸਾਡੇ ਪੁੱਤ ਕਮਾ ਕੇ ਦੇਣਗੇ, ਕਰਨਗੇ। ਜਦ ਮੁੰਡੇ ਨਹੀਂ ਇਹੋ ਜਿਹੇ ਕੰਮ 'ਚ ਰਹੇ ਤੇ ਫਿਰ ਕਮਾਉਣਾ ਕਿਹਨੇ? ਹੁਣ ਅੱਗੇ ਆਣੀ ਹੁਣ ਸਖਤਾਈ ਬਹੁਤ ਆ, ਹੁਣ ਬਹੁਤ ਫਰਕ ਆ।
ਨਸ਼ਾ ਇੱਥੇ ਜ਼ਿਆਦਾ ਵਧਣ ਦਾ ਕਾਰਨ ਕੀ ਸੀ? ਕਿਉਂ ਜ਼ਿਆਦਾ ਵਿਕਦਾ ਸੀ? ਔਰ ਕੀ ਮਹਿਲਾਵਾਂ ਵੀ ਵੇਚਦੀਆਂ ਸੀ, ਬੀਬੀਆਂ ਵੇਚਦੀਆਂ ਸੀ?
ਹਾਂਜੀ ਹਾਂਜੀ, ਵਿੱਚੇ ਹੁਣ ਕੀ ਪਤਾ ਲੱਗਦਾ, ਪਿੱਛੇ ਜਨਾਨੀ ਬੈਠੀ ਹੁੰਦੀ, ਬੰਦਾ ਚਲਾਉਂਦਾ, ਕੀ ਪਤਾ ਤੁਰੇ ਜਾਂਦੇ ਫੜਾ ਜਾਂਦੇ ਆ ਤੇ ਹੁਣ ਹੈ ਨਹੀਂ।
ਕਿਹੜਾ ਕਿਹੜਾ ਨਸ਼ਾ ਵਿਕਦਾ ਸੀ?
ਹਾਂਜੀ, ਇਹ ਨਹੀਂ ਸਾਨੂੰ ਤਾਂ ਆਪ ਨਹੀਂ ਪਤਾ ਖਾਂਦੇ ਨਾ, ਅਸੀਂ ਤਾਂ ਚਾਹ ਰੋਟੀ ਖਾਂਦੇ ਬੇਟਾ।
ਕਹਿੰਦੇ ਕਈ ਇੱਥੇ ਵਿਆਹ ਵੀ ਇਸ ਕਰਕੇ ਮਨਾ ਕਰ ਦਿੰਦੇ ਸੀ ਕਿਉਂਕਿ ਨਸ਼ੇੜੀਆਂ ਦਾ ਪਿੰਡ ਕਿਹਾ ਜਾਂਦਾ ਸੀ।
ਹਾਂਜੀ ਹਾਂਜੀ, ਇਹ ਮਸ਼ਹੂਰ ਸੀਗਾ ਪਿੰਡ langroya.
ਹਾਂ,
ਹਾਂਜੀ, ਹੁਣ ਬਹੁਤ ਬਹੁਤ ਫਰਕ ਆ। ਐਵੇਂ ਹੁਣ ਕਹਿ ਦਈਏ ਅੱਗੇ ਤਾਂ ਉੱਥੇ ਖੜ੍ਹ ਲੜਾਈਆਂ ਹੁੰਦੀਆਂ ਉੱਥੇ ਹੁਣ।
ਕਹਿੰਦੇ ਲੋਕ ਚੰਡੀਗੜ੍ਹ ਤੋਂ ਵੀ ਨਸ਼ਾ ਲੈਣ ਆਉਂਦੇ ਸੀ।
ਹਾਂਜੀ, ਬਹੁਤ ਦੂਰੋਂ ਦੂਰੋਂ। ਕਿਉਂ ਐ ਹੁਣ ਗੱਡੀ ਖੜ੍ਹ ਗਈ ਆ, ਉੱਥੇ ਖੜ੍ਹ ਗਏ, ਹੁਣ ਕਿਸੇ ਨੂੰ ਕੀ ਪਤਾ ਕੀ ਕਰਨ ਆਇਆ।
ਹੁਣ ਸੁਧਾਰ ਹੋਇਆ, ਘਟਿਆ ਨਸ਼ਾ ਜਾਂ ਖਤਮ ਹੋਇਆ?
ਹੁਣ ਸੁਧਾਰ ਹੋਇਆ ਪੁੱਤ, ਬਹੁਤ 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 ਧੰਨਵਾਦ ਆ ਮਹਾਂਪੁਰਸ਼ਾਂ ਦਾ ਵੀ ਜਿਨ੍ਹਾਂ ਦੀ ਕਿਰਪਾ, ਨਹੀਂ ਤਾਂ ਇੱਥੇ ਮੇਲੇ ਲੱਗੇ ਰਹੇ, ਲੜਾਈਆਂ ਹੁੰਦੀਆਂ ਸੀ। ਹੁਣ ਹੈ ਨਹੀਂ ਪਤਾ ਇਹਨੂੰ।
ਇਹ ਸੀ ਨਵਾਂ ਸ਼ਹਿਰ ਦਾ ਪਿੰਡ langroya, ਜੋ ਨਸ਼ੇ ਦੀ ਵਜ੍ਹਾ ਕਰਕੇ ਬਦਨਾਮ ਸੀ, ਲੇਕਿਨ ਹੁਣ ਨੌਜਵਾਨ ਸਪੋਰਟਸ ਵਾਲੇ ਪਾਸੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਪਿੰਡ ਨੇ ਕਈ ਜਵਾਨੀਆਂ ਬਰਬਾਦ ਕਰ ਦਿੱਤੀਆਂ। ਰਜਿੰਦਰ ਦੇ ਨਾਲ ਪੰਕਜ ਭਾਈ, News18 Nawanshahr.